ਠੀਕ ਹੋ ਗਿਆ ਜੀ।
ਇਹ ਮਸ਼ੀਨ ਰੱਖੀ ਹੈ ਕੱਪੜੇ ਧੋਣ ਵਾਸਤੇ, ਸਿਰਫ ਗੁਰੂ ਘਰ ਦੇ ਜਿਹੜੇ ਪੋਸ਼ਾਕ ਹੁੰਦੇ ਨੇ, ਇੱਥੇ ਧੋ ਕੇ, ਇੱਥੇ ਵਿਛਾ ਕੇ ਦੁਬਾਰਾ ਫਿਰ ਆਪਣੀ ਜਗ੍ਹਾ।
ਹਾਂਜੀ। ਅੱਛਾ। ਅੱਛਾ, ਜਿਹੜੇ ਇੱਥੇ ਦੇ ਗਿਲਾਫ ਵਗੈਰਾ ਚੀਜ਼ਾਂ ਜੀ ਸਰ।
ਹਾਂ, ਇੱਥੇ ਗਲਾਫ ਹੈ। ਆ ਜਾਓ ਇੱਧਰ, ਵੈਸੇ ਤੁਸੀਂ ਬੈਠੋ, ਮੈਂ ਮਹਾਰਾਜ ਸਾਹਿਬ ਦਾ ਹੁਕਮਨਾਮਾ ਵੀ ਲੈ ਲਵਾਂ।
ਅੱਛਾ ਜੀ।
ਤੁਸੀਂ ਦਰਸ਼ਨ ਵੀ ਕਰ ਲਓ, ਠੀਕ ਹੈ, ਵੀਡੀਓ ਵੀ ਬਣਾ ਲਓ। ਤੁਸੀਂ ਬੈਠ ਜਾਓ ਇਹਦੇ ਵਿੱਚ, ਬੈਠ ਜਾਓ।
ਅੱਛਾ, ਬਹਿ ਗਏ ਜੀ।
ਵਾਹਿਗੁਰੂ ਸਾਹਿਬ ਜੀ ਵਾਓ, ਧੰਨ ਗੁਰੂ ਜੀ ਧੰਨ ਬਖਸ਼ੰਦ ਗੁਰੂ ਜੀ ਵਾਓ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਅੰਜਨ ਗੁਰ ਦਇਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਬੈਠਿਆਂ, ਨਾਨਕ ਮਨ ਪ੍ਰਗਾਸ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ।